ਯਾਰ ਗੇਟ ਪਾ ਤੇ ਅਰੇ ਪਿੱਛੇ ਕਰ। ਜਾਣ ਦੇ ਤੂੰ ਬਾਹਰ, ਗੇਟ ਬਾਹਰ ਦਰਸ਼ਨ ਹੀ ਕਰਦਾ ਪਿਆ ਯਾਰ। ਯਾਰ ਗੇਟ ਤੂੰ ਪੈਦਾ ਉਹ ਕਾਹਦੇ ਨਹੀਂ ਯਾਰ, ਤੂੰ ਸਾਨੂੰ ਹੀ ਪਈ ਜਾਂਦਾ। ਆ ਗੱਡੀ ਤੇਰੀ ਗੱਲ ਕਾਹਦੀ ਗੱਲ। ਗੇਟ ਬਾਹਰ ਜਾ ਕੇ ਨਹੀਂ ਜਾਣ ਦੇਣੀ। ਮੈਂ ਕਿਹਾ ਨਹੀਂ, ਪਿੱਛੇ ਹਟ ਜਾ। ਹੁਣ ਨਹੀਂ, ਪਿੱਛੇ ਹਟ।
ਕੀ ਨਾਮ ਹੈ ਭਾਜੀ ਆਪਣਾ?
ਭਾਈ ਸੁਖਵਿੰਦਰ ਸਿੰਘ ਨਾਮ ਆ ਮੇਰਾ।
ਕਿੱਥੋਂ ਦੇ ਰਹਿਣ ਵਾਲੇ ਭਾਜੀ?
ਪਿੰਡ ਗਲੌਰ ਭਾਜੀ, ਡਾਕਖਾਨਾ ਸੰਸਾਰਪੁਰ, ਤਹਿਸੀਲ ਦਸੂਹਾ ਭਾਜੀ।
ਠੀਕ ਹੈ ਜੀ, ਕੀ ਪ੍ਰੋਬਲਮ ਆਈ ਤੁਹਾਨੂੰ ਕੀ?
ਭਾਜੀ, ਅਸੀਂ ਟਾਟਾ ਲਿਬਰਾ ਤੋਂ ਗੱਡੀ ਲਈ ਸੀ ਨਵੀਂ।
ਇਹ ਕਿਹੜੀ ਜਗ੍ਹਾ ਤੋਂ ਜੀ?
ਇਹ ਹੁਸ਼ਿਆਰਪੁਰ ਤੋਂ, ਜਲੰਧਰ ਰੋਡ ਤੋਂ ਜੀ।
ਅੱਛਾ ਜੀ, ਕੀ ਦਿੱਕਤ ਆ ਗਈ?
ਗੱਡੀ 20 ਤਰੀਕ ਨੂੰ ਲੈ ਗਏ ਜੀ। 21 ਨੂੰ ਅਸੀਂ ਗੱਡੀ ਭਜਾਈ ਹੈ, ਸ਼ਾਮਾਂ ਨੂੰ ਲੈ ਗਏ 20 ਨੂੰ, ਤੇ 23 ਤਰੀਕ ਨੂੰ ਅਸੀਂ ਕੰਮ ਤੇ ਲਾਈ ਹੈ ਜੀ। 24 ਤਰੀਕ ਨੂੰ ਗੱਡੀ ਬ੍ਰੇਕਡਾਊਨ ਆ ਜੀ।
ਅੱਛਾ ਜੀ।
ਇਹਨਾਂ ਨੂੰ ਫੋਨ ਕੀਤਾ, ਚਲੋ ਅਗਲੇ ਦਿਨ ਹੋਲੀ ਆ ਗਈ 25 ਨੂੰ, 25 ਨੂੰ ਕੋਈ ਨਹੀਂ ਆਇਆ। 26 ਤਰੀਕ ਨੂੰ ਬੰਦੇ ਆਉਣ ਡੇ ਇਹਨਾਂ ਦੇ ਜੀ, ਕੋਈ ਮਸਲਾ ਹੱਲ ਨਹੀਂ ਹੋਇਆ। 27 ਨੂੰ ਫੇਰ ਟੈਕਨੀਸ਼ੀਅਨ ਆਇਆ, ਕੋਈ ਮਸਲਾ ਹੱਲ ਨਹੀਂ ਹੋਇਆ। 28 ਨੂੰ ਫੇਰ ਆਇਆ, ਫੇਰ ਕੋਈ ਮਸਲਾ ਹੱਲ ਨਹੀਂ ਹੋਇਆ। ਫੇਰ 2 ਦਿਨ ਇਹਨਾਂ ਚੋਂ ਆਇਆ ਹੀ ਕੋਈ ਨਹੀਂ। ਪਰਸੋਂ ਆਏ, ਠੀਕ ਹੈ ਜੀ, ਸਾਡਾ ਇੱਕ ਹੋਰ ਬੰਦਾ ਆ ਰਿਹਾ, ਉਹ ਵੀ ਆਇਆ, ਉਹ ਵੀ ਹੱਥ ਖੜੇ ਕਰ ਗਿਆ ਜੀ। ਕੱਲ ਇੰਜੀਨੀਅਰ ਆਇਆ, ਉਹ ਵੀ ਹੱਥ ਖੜੇ ਕਰ ਗਿਆ ਜੀ। ਵੀ ਇਹਦਾ ਕੋਈ ਮਸਲਾ ਸਾਡਾ ਹੋਇਆ ਕੋਈ ਨਹੀਂ। ਇਹਨਾਂ ਨੂੰ ਮੈਂ ਕਿਹਾ ਜਾਂ ਤਾਂ ਗੱਡੀ ਲੈ ਜਾਓ ਉੱਥੇ ਏਜੰਸੀ, ਤੁਸੀਂ ਉੱਥੇ ਜਾ ਕੇ ਜੋ ਕਰਨਾ ਕਰਦੇ ਰਹੋ ਇਹਦਾ, ਇਹ ਤੋਂ ਸਾਈਡ ਤੋਂ ਲੈ ਜਾਓ। ਤੇ ਕਹਿੰਦੇ ਨਹੀਂ, ਗੱਡੀ ਅਸੀਂ ਲੈ ਕੇ ਨਹੀਂ, ਤੁਸੀਂ ਛੱਡ ਕੇ ਜਾਓ।
ਗੱਡੀ ਭਜਾਤੀ ਨਾ ਕੋਈ ਇੱਥੇ। ਅਸੀਂ ਕਿਹਾ ਵੀ ਜਾਂ ਤਾਂ ਸਾਨੂੰ ਰਿਪਲੇਸ ਕਰਕੇ ਦਿਓ ਪੀਸ, ਠੀਕ ਹੈ ਜੀ, ਤੇ ਨਹੀਂ ਤਾਂ ਸਾਨੂੰ ਗੱਡੀ ਦੂਜੀ ਦਿਓ। ਭਾਜੀ, ਜਾਂ ਤਾਂ ਸਾਨੂੰ ਰਿਪਲੇਸ ਕਰਕੇ ਪੀਸ ਦੇਣ, ਨਹੀਂ ਤਾਂ ਸਾਨੂੰ ਹਾਂ ਗਾਰੰਟੀ ਦੇਣ ਵੀ ਹਾਂ ਗੱਡੀ ਅਸੀਂ ਇੰਨੇ ਦਿਨਾਂ 'ਚ ਓਕੇ ਕਰਕੇ ਦਿੰਨੇ ਆ। 20 ਤਰੀਕ ਨੂੰ ਗੱਡੀ ਦੀ ਕਿਸ਼ਤ ਆ ਗਈ ਜੀ, ਇੱਕ ਦਿਨ ਮਾਤਰ ਗੱਡੀ ਚੱਲੀ ਹੈ, 10 ਦਿਨ ਅੱਜ ਖੜੀ ਨੂੰ ਹੋ ਗਏ ਜੀ, ਤੇ 20 ਤਰੀਕ ਨੂੰ ਕਿਸ਼ਤ ਆ ਗਈ। ਇਹ ਗੱਡੀ ਦੀ ਕਿਸ਼ਤ ਭਰਨ, ਸਾਡੇ ਨਾਲ ਪੂਰਾ ਮਹੀਨਾ ਟਰਾਈ ਲਈ ਜਾਣ, ਜਦ ਇਹਨਾਂ ਸੰਤੁਸ਼ਟੀ ਹੋ ਜੂ ਸਾਨੂੰ ਦੱਸ ਦੇਣ। ਇਹਦੀ ਬਜਾਏ ਗੱਡੀ ਅਸੀਂ ਰੈਂਟ ਤੇ ਲਾਈ ਹੋਈ ਆ ਉੱਥੇ, 2.5 ਲੱਖ ਰੁਪਏ ਰੈਂਟ ਤੇ ਲਾਈ ਆ, ਉਹ ਗੱਡੀ ਦਾ ਰੈਂਟ ਭਰੀ ਜਾਣ ਜਦ ਤੱਕ ਗੱਡੀ ਨਾ ਤੋਂ ਇਹ ਓਕੇ ਨਹੀਂ ਹੁੰਦੀ।
ਤੇ ਕਿੰਨਾ ਭਾਜੀ ਇਸ ਵੇਲੇ ਤੁਸੀਂ ਦਾ ਨੁਕਸਾਨ ਆਰਥਿਕ ਹੋ ਰਿਹਾ ਤੁਹਾਨੂੰ?
ਨੁਕਸਾਨ ਪਰ ਡੇ 25,000 ਰੁਪਏ ਇਹਦਾ ਹੀ ਹੋ ਰਿਹਾ ਜੀ। ਇੱਕ 2.5 ਲੱਖ ਰੁਪਏ ਮੰਥਲੀ ਤੇ ਗੱਡੀ ਵੈਸੇ ਲਾਈ ਹੋਈ ਹੈ।
ਅੱਛਾ ਜੀ, ਤੇ ਕਿਸ਼ਤ ਕਿੰਨੀ ਹੈ ਜੀ ਜਿਹੜੀ ਤੁਸੀਂ?
ਕਿਸ਼ਤ ਦੀ 1,14,000 ਰੁਪਏ।
ਯਾਨੀ 20 ਤਰੀਕ ਨੂੰ ਗੱਡੀ
20 ਤਰੀਕ ਨੂੰ ਗੱਡੀ ਆਈ, ਕਿਸ਼ਤ ਆਈ ਜੀ।
ਠੀਕ ਹੈ ਜੀ, 20 ਨੂੰ ਗੱਡੀ ਲਈ ਤੇ 20 ਨੂੰ ਕਿਸ਼ਤ ਆਉਣੀ ਆ।
ਹਾਂਜੀ, ਇੱਕ ਦਿਨ ਗੱਡੀ ਚੱਲੀ ਮਾਤਰ ਜਦੀ ਲਈ ਹੈ ਜੀ।
ਤੁਸੀਂ ਏਜੰਸੀ ਦੇ ਇੱਥੇ ਗੇਟ ਤੇ ਲਾਈ ਹੈ, ਕੋਈ ਗੱਲਬਾਤ ਹੋਈ ਹੈ ਜਾਂ?
ਏਜੰਸੀ ਵਾਲਾ ਕੋਈ ਸੁਣਦਾ ਪਿਆ ਨਹੀਂ ਜੀ। ਇਹਨਾਂ ਨੂੰ ਇਹ ਕਿਹਾ ਵੀ ਜਾਂ ਸਾਨੂੰ ਲਿਖ ਕੇ ਦਿਓ ਰਿਟਰਨ 'ਚ ਵੀ ਹਾਂ ਅਸੀਂ ਇਹ ਖਰਚ ਕਿਸ਼ਤ ਭਰਦੇ ਹਾਂ ਔਰ ਜਿਹੜੀ ਗੱਡੀ ਤੁਸੀਂ ਰੈਂਟ ਤੇ ਲਈ ਉਹਦਾ ਕਿਰਾਇਆ ਭਰਦੇ ਹਾਂ, ਔਰ ਸਾਨੂੰ ਇਹਦੀ ਲਿਖ ਕੇ ਦਿਓ ਗਾਰੰਟੀ ਵੀ ਹਾਂ ਦੁਬਾਰਾ ਪ੍ਰੋਬਲਮ ਤੁਹਾਨੂੰ ਨਹੀਂ ਆਉਂਦੀ। ਅਗਰ ਫੇਰ 2 ਮਹੀਨੇ ਦੇ ਵਿੱਚ ਵਿੱਚ ਪ੍ਰੋਬਲਮ ਆਉਂਦੀ ਆ ਤਾਂ ਅਸੀਂ ਤੁਹਾਡੀਆਂ 2 ਮਹੀਨੇ ਕਿਸ਼ਤਾਂ ਉਹ ਵੀ ਭਰਾਂਗੇ ਔਰ ਗੱਡੀ ਤੁਹਾਨੂੰ ਰਿਪਲੇਸ ਕਰਕੇ ਦੂਜੀ ਦੇਵਾਂਗੇ। ਉਹ ਸਾਨੂੰ ਰਿਟਰਨ 'ਚ ਕੁਝ ਨਹੀਂ ਦੇ ਰਹੇ।
ਗੱਡੀ ਅੰਦਰ ਖੁੱਲੀ ਵੀ ਹੈ, ਇਹਨਾਂ ਨੇ ਦੇਖੀ ਵੀ?
ਪੂਰੀ ਖੋਲੀ ਪਈ, ਡਿਸਮੈਂਟਲ ਗੱਡੀ ਕੀਤੀ ਪਈ ਹੈ ਜੀ। A to Z ਇਹਨਾਂ ਸਾਰਾ ਹੀ ਤਾਮਜਾਮ ਸਾਰਾ ਖੋਲ ਕੇ ਚੈੱਕ ਕਰ ਲਿਆ ਇਹਨਾਂ ਨੇ ਜੀ। ਇਹਨਾਂ ਨੂੰ ਹਜੇ ਤੱਕ ਫਾਲਟ ਹੀ ਨਹੀਂ ਮਿਲਿਆ ਜੀ।
ਅੱਛਾ ਜੀ, ਹੁਣ ਕੋਈ ਤੁਹਾਡੀ ਸੀਨੀਅਰ ਅਥਾਰਟੀ ਨਾਲ, ਕਸਟਮਰ ਕੇਅਰ ਨਾਲ, ਕਿਸੇ ਨਾਲ ਕੋਈ ਗੱਲ ਹੋਈ ਜਾਂ ਕਿੱਦਾਂ?
ਹਰਪ੍ਰੀਤ ਸਾਹਿਬ ਇਹਨਾਂ ਦੇ ਹੈਗੇ ਆ, ਗੱਲ ਹੋਈ ਆ ਪਰਸੋਂ, ਉਹਨਾਂ ਨੂੰ ਫੋਨ ਕੀਤਾ ਸੀ, ਉਹ ਕਹਿੰਦਾ ਯਾਰ ਮੈਂ ਤਾਂ ਤੁਹਾਨੂੰ ਗੱਡੀ ਦੇ ਕੇ ਫਸ ਗਿਆ, ਤੁਸੀਂ ਬਾਰ-ਬਾਰ ਫੋਨ ਕਰੀ ਜਾਂਦੇ ਹੋ ਮੈਨੂੰ।
ਏਜੰਸੀ ਵਾਲੇ ਕਹਿੰਦੇ?
ਉਲਟੇ ਏਜੰਸੀ ਵਾਲੇ ਕਹਿੰਦੇ ਆ ਜੀ।
ਠੀਕ ਹੈ ਜੀ, ਕੀ ਕਹਿੰਦੇ, ਗੱਡੀ ਦੇ ਕੇ ਫਸ ਗਏ?
ਹਾਂਜੀ, ਅਸੀਂ ਗੱਡੀ ਦੇ ਕੇ ਫਸ ਗਏ।
ਠੀਕ ਹੈ ਜੀ, ਤੇ ਹੁਣ ਕੀ ਤੁਸੀਂ ਕੋਈ ਮੇਲ ਕੀਤੀ ਜਾਂ ਕੋਈ?
ਮੇਲ ਭਾਈ ਕਸਟਮਰ ਕੇਅਰ 'ਚ ਵੀ ਕੰਪਲੇਂਟ ਕੀਤੀ ਹੋਈ ਆ, ਕੰਪਲੇਂਟ ਨੰਬਰ ਵੀ ਹੈਗਾ, ਮੇਲ ਵੀ ਕੀਤੀ ਹੋਈ, ਲਿਬਰਾ ਮੋਟਰ 'ਚ ਵੀ ਕੀਤੀ ਹੋਈ ਆ ਔਰ ਟਾਟਾ ਮੋਟਰ ਦੇ ਇਹਨਾਂ ਦੇ ਕੇਅਰ 'ਚ ਵੀ ਕੀਤੀ ਹੋਈ ਆ।
ਕੋਈ ਸੁਣਵਾਈ ਹੋਈ ਹੁਣ ਤੱਕ?
ਨਹੀਂ, ਹਜੇ ਤਾਂ ਕੁਝ ਨਹੀਂ ਹੈ, ਕੋਈ ਰਿਪਲਾਈ ਨਹੀਂ ਜੀ।
ਇੱਕ ਤੋਂ ਇਹਨਾਂ ਨੇ ਟੈਕਨੀਸ਼ੀਅਨ ਨੇ ਤੁਹਾਨੂੰ ਲਿਖ ਕੇ ਵੀ ਦਿੱਤਾ ਹੈ ਵੀ?
ਟੈਕਨੀਸ਼ੀਅਨ ਨੇ ਲਿਖ ਕੇ ਦਿੱਤਾ ਹੋਇਆ ਬਕਾਇਦਾ ਵੀ ਅਸੀਂ 25 ਤਰੀਕ ਤੋਂ ਆ ਰਹੇ ਹਾਂ, ਸਾਡੇ ਕੋਲ ਕੋਈ ਮਸਲਾ ਹੱਲ ਨਹੀਂ ਹੋਇਆ ਜੀ।
ਠੀਕ ਹੈ ਜੀ।
ਹਾਂਜੀ।
ਟੈਕਨੀਸ਼ੀਅਨ ਦੇ ਲਿਖ ਕੇ ਦੇਣ ਦੇ ਬਾਵਜੂਦ ਵੀ ਕੰਪਨੀ ਤੁਹਾਡਾ ਕੋਈ ਮਸਲਾ ਹੱਲ?
ਨਹੀਂ, ਕੋਈ ਹੱਲ ਨਹੀਂ ਹੋਇਆ ਜੀ।
ਜੇ ਹੁਣ ਤੁਹਾਡਾ ਇੱਥੇ ਸੁਣਵਾਈ ਨਹੀਂ ਹੁੰਦੀ, ਫਿਰ ਅੱਗੇ ਕੀ ਹੋਊ?
ਭਾਜੀ, ਅਸੀਂ ਪੈਟਰੋਲ ਪੰਪ ਲੱਗੇ ਆ ਜੀ, ਪੈਟਰੋਲ ਲੈ ਕੇ ਆਵਾਂਗੇ 10 ਲੀਟਰ, 5 ਲੀਟਰ ਇੱਥੇ ਪਾਵਾਂਗੇ, ਆਪਣੇ ਤੇ ਪਾਵਾਂਗੇ, ਫੂਕ ਕੇ ਗੱਲ ਨਿਬੇੜ ਕੇ ਪਰੇ ਕਰਾਂਗੇ ਜੀ। ਦੋ ਹੀ ਮਸਲੇ।
ਉਹਦਾ ਕੀ ਤੁਹਾਡੀ ਮੰਗ, ਅਪੀਲ ਕੋਈ ਕੀ ਤੁਸੀਂ ਚਾਹੁੰਦੇ ਕਿ ਮਸਲਾ ਕਿੱਦਾਂ ਹੱਲ ਹੋਵੇ?
ਭਾਈ, ਸਾਡਾ ਜਿਹੜੀ ਗੱਡੀ ਰੈਂਟ ਤੇ ਲਾਈ ਆ, ਉਹ ਗੱਡੀ ਦਾ ਰੈਂਟ ਭਰਨ, ਇਹ ਗੱਡੀ ਦੀਆਂ ਤਦ ਤੱਕ ਕਿਸ਼ਤਾਂ ਭਰਨ ਜਦ ਤੱਕ ਹੁਣ ਅਸੀਂ ਸਰਟੀਫਾਈਡ ਨਹੀਂ ਹੁੰਦੇ ਤੇ ਜੀ। ਹਾਂਜੀ।
ਕੀ ਨਾਮ ਹੈ ਭਾਜੀ?
ਭਾਜੀ, ਮੇਰਾ ਨਾਮ ਅਵਿਨਾਸ਼ ਕੁਮਾਰ ਹੈ।
ਕੁਮਾਰ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਦਸੂਹੇ ਦਾ ਭਾਜੀ।
ਦਸੂਹੇ ਦਾ। ਇਹ ਗੱਡੀ ਜਿਹੜੀ ਮਾਲਕ ਹੈ ਕਿ ਤੁਸੀਂ ਉਹਨਾਂ ਦੇ ਨਾਲ ਆਏ ਹੋ?
ਹਾਂਜੀ, ਸਾਡੇ ਸਰ ਆਪਣਾ ਇਕੱਠਿਆਂ ਦਾ ਕੰਮ ਹੈਗਾ, ਰੇਲਵੇ ਪ੍ਰੋਜੈਕਟ ਅਸੀਂ ਇਕੱਠੇ ਨੇ ਫੜਿਆ ਹੋਇਆ ਹੈਗਾ।
ਅੱਛਾ, ਤੁਸੀਂ
ਅਸੀਂ ਇਕੱਠੇ ਕੰਮ, ਹਾਂ, ਪਾਰਟਨਰ, ਅਸੀਂ ਇਕੱਠੇ ਪਾਰਟਨਰਸ਼ਿਪ 'ਚ ਕੰਮ ਕਰ ਰਹੇ ਨੇ।
ਅੱਛਾ ਜੀ।
ਸਾਨੂੰ ਰੈਂਟ ਨਾ ਦੇਣਾ ਪਵੇ, ਇਸ ਲਈ ਅਸੀਂ ਨਿਊ ਪਰਚੇਜ ਗੱਡੀ ਕੀਤੀ ਹੈਗੀ ਹੈ।
ਅੱਛਾ ਜੀ।
ਬਟ ਜਦੋਂ ਦੀ ਅਸੀਂ ਗੱਡੀ ਲਈ ਹੈ ਸਰ, ਅਸੀਂ ਪਰੇਸ਼ਾਨ ਹੋਏ ਪਏ ਹਾਂ।
ਅਸੀਂ ਇਹਨਾਂ ਨੂੰ ਰਿਕੁਐਸਟਾਂ ਕੀਤੀਆਂ, ਸਾਡੇ ਕੋਲ ਇਹਨਾਂ ਰਿਕੁਐਸਟਾਂ ਦੇ ਸਾਡੇ ਕੋਲ ਰਿਟਨ ਵਾਈਜ਼ ਵੀਡੀਓ ਵਗੈਰਾ ਸਾਡੇ ਕੋਲ ਸਾਰੇ ਪ੍ਰੂਫ ਹੈਗੇ ਨੇ। ਬਟ ਸਰ, ਟਾਟਾ ਨੇ ਜੋ ਸਾਡੇ ਨਾਲ ਪਹਿਲਾਂ ਵਾਅਦਾ ਕੀਤਾ ਸਰ, ਉਹ ਤੋਂ ਕੋਈ ਵੀ ਪੂਰਾ ਨਹੀਂ ਕੀਤਾ ਹੈਗਾ। ਅਸੀਂ ਪਰੇਸ਼ਾਨ ਹੋ ਕੇ ਹਾਰ ਕੇ ਗੱਡੀ ਇੱਥੇ ਲੈ ਕੇ ਆਏ ਹੈਗੇ ਆ।
ਗੱਡੀ ਕਿਹੜੀ ਹੈ ਤੇ ਕਿੰਨੀ ਕੀਮਤ ਹੈ ਜੀ?
ਸਰ, ਅਸੀਂ 48 ਲੱਖ ਦੀ ਗੱਡੀ ਲਈ ਹੈ, ਟਾਟਾ ਸਿਗਮਾ ਗੱਡੀ ਹੈਗੀ ਹੈ। ਹਾਂਜੀ।
ਤੇ ਬੜੇ ਚਾਵਾਂ ਨਾਲ ਤੁਸੀਂ ਗੱਡੀ ਲਈ ਹੋਣੀ ਆ, ਹੁਣ ਇਸ ਤਰ੍ਹਾਂ ਹੋ ਗਿਆ ਤੇ ਹੁਣ ਕਿੰਨੀ ਕੁ ਪਰੇਸ਼ਾਨੀ ਆ ਰਹੀ, ਕਿੰਨੇ ਕੁ ਦਿਨਾਂ ਤੋਂ ਤੁਸੀਂ ਖੱਜਲ ਹੋ ਰਹੇ?
ਸਰ, ਅਸੀਂ 10 ਤੋਂ 12 ਦਿਨ ਤੋਂ ਅਸੀਂ ਪਰੇਸ਼ਾਨ ਕੰਟੀਨਿਊ ਹੋ ਰਹੇ ਹੈਗੇ ਆ। ਬਟ ਸਰ, ਹਰੇਕ ਬੰਦੇ ਦਾ ਇੱਕ ਚਾਅ ਹੁੰਦਾ ਹੈ, ਮਿਡਲ ਕਲਾਸ ਬੰਦਾ ਗੱਡੀ ਲੈਂਦਾ ਤੇ ਬੜੇ ਚਾਵਾਂ ਨਾਲ ਲੈਂਦਾ ਹੈਗਾ। ਬਟ ਜਦੋਂ ਸਰ ਇੱਦਾਂ ਦੀ ਪ੍ਰੋਬਲਮ ਆਉਂਦੀ ਹੈ ਤੇ ਆਮ ਆਮ ਬੰਦੇ ਨੂੰ ਬੜੀ ਪ੍ਰੋਬਲਮ ਆਉਂਦੀ ਹੈ, ਇਸ ਚੀਜ਼ ਤੋਂ ਫੇਸ ਕਰਨਾ ਬਹੁਤ ਔਖਾ।
ਪ੍ਰਸ਼ਾਦ ਵੀ ਵਿੱਚ ਹੀ ਰੱਖਿਆ ਆ।
ਸਰ, ਹਜੇ ਤੱਕ ਪ੍ਰਸ਼ਾਦ ਰੀਬਨ ਤੁਸੀਂ ਬੇਸ਼ੱਕ ਵੀਡੀਓ ਨਾਲ ਦਿਖਾ ਸਕਦੇ ਹੋ ਤੇ ਹਜੇ ਤੱਕ ਰੀਬਨ ਪ੍ਰਸ਼ਾਦ ਵਿੱਚ ਹੀ ਪਿਆ ਹੈਗਾ ਸਰ, ਲੇਕਿਨ ਸਾਨੂੰ ਸਰ ਸਾਡੇ ਚਾਵਾਂ ਉੱਤੇ ਪਾਣੀ ਫਿਰ ਗਿਆ ਸਰ।
ਤੇ ਕਿੱਥੋਂ ਗੱਡੀ ਲਈ ਸੀ, ਕਿਹੜੀ ਜਗ੍ਹਾ ਤੋਂ ਲਈ?
ਸਰ, ਅਸੀਂ ਲਿਬਰਾ ਤੋਂ ਲਈ ਹੈ, ਹੁਸ਼ਿਆਰਪੁਰ ਰੋਡ ਤੋਂ, ਜਲੰਧਰ ਤੋਂ ਰੋਡ ਤੋਂ ਆ, ਲਿਬਰਾ ਕੰਪਨੀ ਹੈ, ਉਹਨਾਂ ਤੋਂ ਲਿਆ।
ਟਾਟਾ ਦੀ?
ਹਾਂਜੀ, ਟਾਟਾ ਸਰ।
ਤੇ ਹੁਣ ਤੁਸੀਂ ਕੋਈ ਹਾਇਰ ਅਥਾਰਟੀ ਨਾਲ ਵੀ ਕੰਟੈਕਟ ਕੀਤਾ ਕੋਈ?
ਸਰ, ਅਸੀਂ ਇਹਨਾਂ ਤੋਂ ਰਿਟਰਨ 'ਚ ਮੰਗ ਰਹੇ ਹਾਂ। ਇਹ ਸਾਨੂੰ ਕਹਿੰਦੇ ਕਿ ਸਾਨੂੰ ਇੱਕ ਮੌਕਾ ਦਿਓ ਹੋਰ, ਅਸੀਂ ਇੱਥੇ ਲੈ ਕੇ ਆਏ ਹਾਂ। ਅਸੀਂ ਇਹਨਾਂ ਨੂੰ ਇਹ ਕਿਹਾ ਕਿ ਸਰ, ਸਾਨੂੰ ਰਿਟਰਨ 'ਚ ਦਿਓ ਕਿ ਤੁਸੀਂ ਇਹਨੂੰ ਸਹੀ ਕਰੋਗੇ, ਬਟ ਸਾਡਾ ਇੱਕ ਕੰਡੀਸ਼ਨ ਰਹੇਗੀ ਹੁਣ, ਕਿਉਂਕਿ ਅਸੀਂ 10 ਦਿਨਾਂ ਤੋਂ ਪਰੇਸ਼ਾਨ ਹੋਏ ਹਾਂ। ਅਸੀਂ ਇਹਦੇ ਦੂਜੀ ਗੱਡੀ ਅਸੀਂ ਰੈਂਟ ਤੇ ਲੈ ਕੇ ਆਏ ਹਾਂ, ਉਹਦਾ ਰੈਂਟ ਪੇ ਕਰ ਚੁੱਕੇ ਹਾਂ ਐਡਵਾਂਸ ਅਸੀਂ, ਔਰ ਜੋ ਸਰ ਸਾਡੀ ਜੋ ਦਿਨ ਦੀ ਅਸੀਂ ਬ੍ਰੇਕਡਾਊਨ ਰਹੀ, ਅਸੀਂ ਉਹ ਅਸੀਂ ਇਹਨਾਂ ਤੋਂ ਮੰਗ ਰਹੇ ਹਾਂ, ਜਾਂ ਸਰ ਅਸੀਂ ਰੀਪਲੇਸ ਮੰਗ ਰਹੇ ਹਾਂ ਇਹਨਾਂ ਤੋਂ।
ਜਾਂ ਤਾਂ ਹੁਣ ਤੁਸੀਂ ਕੀ ਮੰਗ ਕਰ ਰਹੇ ਹੋ?
ਜਾਂ ਤਾਂ ਸਰ ਅਸੀਂ ਰੈਂਟ ਜੋ ਗੱਡੀ ਅਸੀਂ ਪੇ ਕੀਤਾ ਔਰ ਜੋ ਇੱਥੇ ਖਰਚਾ ਹੋਇਆ ਹੈ ਔਰ 2 ਮਹੀਨੇ ਦੇ ਅਸੀਂ ਇਹਨਾਂ ਤੋਂ ਗਰੰਟੀ ਰਿਟਰਨ 'ਚ ਲੈ ਰਹੇ ਹਾਂ ਕਿ ਕੱਲ੍ਹ ਨੂੰ ਕੋਈ ਪ੍ਰੋਬਲਮ ਆਏਗੀ, ਸਾਡੇ ਕੋਲ ਰੀਪਲੇਸ ਕੀਤੀ ਜਾਏਗੀ।
ਸੁਣਵਾਈ ਨਹੀਂ ਹੁੰਦੀ ਤੇ ਕੀ ਗੱਲ ਕਰੋਗੇ ਅਗਲੇ ਨਾਲ, ਰਣਨੀਤੀ ਕੀ ਕਰ?
ਬਾਕੀ ਸਰ, ਲਾਗੇ ਪੈਟਰੋਲ, ਦੁਖੀ ਬੰਦਾ ਕੀ ਕਰੇਗਾ ਸਰ? ਲਾਗੇ ਪੈਟਰੋਲ ਪੰਪ ਹੈ, 5 ਲੀਟਰ ਲਿਆਵਾਂਗੇ, ਆਪਣੇ ਉੱਪਰ ਪਾਵਾਂਗੇ ਜਾਂ ਗੱਡੀ ਉੱਪਰ ਪਾਵਾਂਗੇ ਸਰ, ਹੋਰ ਆਪਸ਼ਨ ਕੋਈ ਨਹੀਂ। ਅਸੀਂ ਉੱਦਾਂ ਵੀ ਮਰੇ ਹਾਂ, ਇੱਦਾਂ ਵੀ ਮਰੇ ਹਾਂ ਜੀ, ਹੋਰ ਸਾਡੇ ਕੋਲ ਕੋਈ ਹੱਲ ਨਹੀਂ ਸਰ।
ਹਾਂਜੀ ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਵਿਜੇ ਕੁਮਾਰ।
ਇੱਥੇ ਤੁਸੀਂ ਕਿਹੜੀ ਪੋਸਟ ਤੇ ਹੈਗੇ?
ਮੈਂ ਜੀਐਮ ਸਰਵਿਸ ਹਾਂ।
ਕਿਹੜੀ ਜਗ੍ਹਾ ਜੀ ਇਹ?
ਇਹ ਹੁਸ਼ਿਆਰਪੁਰ ਚ।
ਨਹੀਂ, ਏਜੰਸੀ ਦਾ?
ਲਿਬਰਾ ਆਟੋਮੋਬਾਈਲ ਲਿਮਟਿਡ ਚ।
ਠੀਕ ਹੈ ਸਰ, ਕੀ ਇਹ ਪ੍ਰੋਬਲਮ ਕੀ ਆਈ ਹੈਗੀ ਹੈ?
ਪ੍ਰੋਬਲਮ ਕੋਈ ਨਹੀਂ, ਗੱਡੀ ਦੇ ਵਿੱਚ ਨਾ ਪ੍ਰੋਬਲਮ ਆਈ ਸੀ ਤੇ ਮੇਰੇ ਵਰਕਸ ਮੈਨੇਜਰ ਨੇ ਆਪਣੇ ਔਨ the spot ਹੀ ਮੁੰਡੇ ਆਪਣੇ ਭੇਜ ਦਿੱਤੇ ਸੀ, ਜਿੱਥੇ ਸਾਈਡ ਤੇ ਖਰਾਬ ਹੋਈ ਸੀ।
ਜੀ ਜੀ।
ਇਹਦਾ ਫਿਊਜ਼ ਡਿਸਕਨੈਕਟ ਹੋ ਰਿਹਾ ਸੀਗਾ।
ਜੀ ਜੀ।
ਤੇ ਮੇਰੇ ਵਰਕਸ ਮੈਨੇਜਰ ਇਮੀਡੀਏਟਲੀ ਉੱਤੇ ਐਕਸ਼ਨ ਲੈ ਕੇ ਨਾ ਉੱਥੇ ਬੰਦੇ ਭੇਜ ਦਿੱਤੇ। ਦੇਖੋ, ਜਿਹੜੇ ਸਾਈਡ ਤੇ ਆਪਾਂ ਫਸਟ ਏਡ ਹੀ ਦੇ ਸਕਦੇ ਹਾਂ।
ਜੀ।
ਗੱਡੀ ਸਾਡੇ ਵਰਕਸ ਮੈਨੇਜਰ ਨੇ ਵੀ ਰਿਕੁਐਸਟ ਕੀਤੀ ਕਿ ਗੱਡੀ ਤੁਸੀਂ ਇੱਥੇ ਲੈ ਆਓ ਸਾਡੇ ਵਰਕਸ਼ਾਪ 'ਚ, ਅਸੀਂ ਕਰ ਦਿੰਦੇ ਹਾਂ, ਕੋਈ ਦਿੱਕਤ ਨਹੀਂ ਹੈਗੀ। ਉਹ ਗੱਡੀ ਸਾਡੇ ਕੋਲ ਅੱਜ ਦੁਪਹਿਰੇ ਆਈ 12-1 ਵਜੇ, ਤਾਂ ਅਸੀਂ ਇੱਥੇ ਅੰਦਰ ਬਹਿ ਕੇ ਬੜਾ ਸਮਝਾਇਆ ਕਿ ਤੁਸੀਂ ਗੱਡੀ ਆਈ, ਅਸੀਂ ਚੈੱਕ ਕਰ ਲੈਂਦੇ ਹਾਂ, ਜੋ ਵੀ ਫਾਲਟ ਆ ਅਸੀਂ ਕੰਪਨੀ ਦੇ ਤੁਹਾਡੇ ਨਾਲ ਖੜ੍ਹੇ ਹਾਂ। ਇਹ ਕਿਹੜਾ ਇੱਕ ਦਿਨ ਦਾ ਕੰਮ ਆ। ਅਸੀਂ ਉਹਨੂੰ ਜਦੋਂ ਆਪਾਂ ਪੂਰਾ ਕੰਮ ਉਹ ਤਿਆਰ ਸੀ, ਮਗਰ ਉਹਨਾਂ ਨੇ ਸਾਡੀ ਗੱਲ ਇੱਕ ਨਹੀਂ ਸੁਣੀ। ਉਹ ਕਹਿੰਦੇ ਸਾਡੀ ਗੱਡੀ ਚੇਂਜ ਕਰ ਦਿਓ, ਗੱਡੀ ਚੇਂਜ ਕਰ ਦਿਓ। ਐਜ਼ ਪਰ ਨੋਰਮਸ ਤਾਂ ਜੋ ਕੰਮ ਆਇਆ ਉਹ ਕੰਪਨੀ ਥਰੂ ਹੀ ਕੀਤਾ ਜਾਣਾ, ਕੰਪਨੀ ਬਿਹਾਫ 'ਤੇ ਕੀਤਾ ਜਾਣਾ ਸਾਰਾ ਕੰਮ। ਤਾਂ ਅਸੀਂ ਉਹ 'ਤੇ ਕੰਮ ਆਪਾਂ ਕਰ ਰਹੇ ਹਾਂ। ਅਸੀਂ ਹੁਣ ਵੀ ਰਿਕੁਐਸਟ ਕਰ ਰਹੇ ਹਾਂ ਕਿ ਤੁਸੀਂ ਆ ਜਾਓ, ਸਾਨੂੰ ਗੱਡੀ ਦਿਓ, ਸਾਨੂੰ ਇੱਕ ਦਿਨ ਤੱਕ ਕੰਮ ਕਰਨ ਦਿਓ, ਅਸੀਂ ਇੱਥੇ ਕੰਮ ਕਰ ਦਿੰਦੇ, ਤੁਹਾਡੇ ਜੋ ਵੀ ਪ੍ਰੋਬਲਮ ਹੈ ਆਪਾਂ ਸੋਲਵ ਕਰਾਂਗੇ। ਬਟ ਉਹਨਾਂ ਨੇ ਜਿਹੜਾ ਸਾਡੇ ਉਹਨਾਂ ਨੇ ਗੇਟ ਹੀ ਰੋਕ ਦਿੱਤਾ। ਇਹ ਤਾਂ ਇੱਕ ਖਿਲਾਫ ਆ ਨਾ ਕਿ ਸਾਡੀ ਪ੍ਰਾਪਰਟੀ 'ਚ ਆ ਕੇ ਸਾਡਾ ਗੇਟ ਹੀ ਬੰਦ ਕਰ ਦਿੰਦੇ ਆ ਤੇ ਪ੍ਰੋਬਲਮ ਕੰਮ ਕਰਨ ਦਾ ਪ੍ਰੋਬਲਮ ਆ ਕਿ ਬੰਦੇ ਦਾ ਕੋਈ ਰੰਜਿਸ਼ ਥੋੜ੍ਹੀ ਕਿ ਆਪਾਂ ਦੀ ਪ੍ਰਾਪਰਟੀ ਰੋਕ ਦਿੱਤੀ ਕਿ ਕਸਟਮਰ ਹਰਾਸਮੈਂਟ ਹੋ ਰਿਹਾ ਆ। ਅਸੀਂ ਰਿਕੁਐਸਟ ਕਰ ਚੁੱਕੇ ਹਾਂ, ਸਾਡੇ ਸਪੇਅਰ ਪਾਰਟ ਮੈਨੇਜਰ ਨੇ ਰਿਕੁਐਸਟ ਕਰ ਲਈ, ਸਾਡੇ ਵਰਕਸ ਮੈਨੇਜਰ ਨੇ ਰਿਕੁਐਸਟ ਕਰ ਲਈ, ਸਾਡੇ ਹੋਰ ਸੀਨੀਅਰ ਸੇਲਸ ਮੈਨੇਜਰਾਂ ਨੇ ਰਿਕੁਐਸਟ ਕਰ ਲਈ।
ਕਹਿਣਾ ਕਹਿੰਦੇ ਵੀ ਸਾਨੂੰ 20 ਤਰੀਕ ਨੂੰ ਗੱਡੀ ਲਈ ਸੀ, 20 ਤਰੀਕ ਨੂੰ ਕਿਸ਼ਤ ਅੱਗੇ ਆ ਗਈ ਹੈਗੀ ਆ ਤੇ 10 ਦਿਨ ਤੋਂ ਗੱਡੀ ਜਿਹੜੀ ਆ ਉਹ ਬ੍ਰੇਕਡਾਊਨ ਹੈਗੀ ਆ ਤੇ ਉਹ ਉਹਨਾਂ ਦਾ ਕਹਿਣਾ ਆ ਵੀ ਸਾਡਾ ਨੁਕਸਾਨ ਹੋ ਰਿਹਾ ਹੈ।
ਅਸੀਂ ਦੇਖੋ ਸਾਡੇ ਇਸ ਰਿਗਾਰਡਿੰਗ ਉਹਦੇ ਰਿਗਾਰਡਿੰਗ ਸਾਡੇ ਜੋ ਸਾਡੇ ਜੀਐਮ ਸੇਲਸ ਦੇ ਹੈਗੇ ਆ ਨਾ, ਉਹਨਾਂ ਨੇ ਵੀ ਕਿਹਾ ਕਿ ਜੇ ਤੁਹਾਡਾ ਕੋਈ ਨੁਕਸਾਨ ਵੀ ਹੋਇਆ, ਅਸੀਂ ਕੁਛ ਨਾ ਕੁਛ ਤੁਹਾਡੇ ਨਾਲ ਕੋਆਪਰੇਟ ਕਰਾਂਗੇ, ਠੀਕ ਆ।
ਉਹਦਾ ਕੋਈ ਅਲਟਰਨੇਟਿਵ ਜਾਂ ਕੁਛ?
ਔਨ the support ਅਸੀਂ ਸਾਰੇ EMPLOYEE ਆ, ਔਨ the support ਸਾਨੂੰ ਕਹਿੰਦੇ ਕਿ 5 ਲੱਖ ਰੁਪਏ ਸਾਨੂੰ ਦੇ ਦਿਓ। ਅਸੀਂ ਜੇ ਅਗਰ 5 ਲੱਖ ਰੁਪਏ ਇੱਦਾਂ ਹੀ ਆਪਾਂ ਦੇਣ ਵਾਲੇ ਹੁੰਦੇ ਤਾਂ ਅਸੀਂ ਜੋਬ ਕਿਉਂ ਕਰਨੀ ਸੀ? ਅਸੀਂ ਤਾਂ ਕੰਮ ਪ੍ਰੋਬਲਮ ਸੋਲਵ ਕਰ ਸਕਦੇ ਹਾਂ। ਅੱਜ ਇਹ ਹੋ ਸਕਦਾ ਨਵੀਂ ਕਹਿੰਦੇ ਗੱਡੀ ਚੇਂਜ ਕਰ ਦਿਓ, ਉੱਤੇ ਕੀ ਪੱਕਾ ਸ਼ੋਰਟੀ ਹੈ ਕਿ ਉਹ ਗੱਡੀ ਵਿੱਚ ਮਕੈਨੀਕਲ ਫਾਲਟ ਨਹੀਂ ਆਊਗਾ ਕਿ ਨਹੀਂ ਆ ਸਕਦਾ? ਇਹ ਤਾਂ ਸਾਡੇ ਪੂਰੀ ਕੰਪਨੀ ਨਾਲ, ਪੂਰੀ ਕੰਪਨੀ ਦਾ ਤਾਲਮੇਲ ਚੱਲਦਾ ਪਿਆ।
ਹੁਣ ਤੁਸੀਂ ਕੰਪਨੀ ਦੇ ਨਾਲ ਤਾਲਮੇਲ 'ਚ ਹੈਗੇ ਹੋ?
ਸਾਡਾ ਕੁਮਿੰਸ ਇੰਜਨ ਦਾ ਇੰਜੀਨੀਅਰ ਨੇ ਵਿਜ਼ਿਟ ਕੀਤਾ ਇਹਨਾਂ ਨੇ ਔਨ the spot 'ਤੇ। ਸਾਡੇ ਕੁਮਿੰਸ ਦਾ ਇੰਜੀਨੀਅਰ ਸੀ, ਉਹਨੇ ਵੀ ਸਪੋਰਟ 'ਤੇ ਆਪਣਾ ਇੰਜਨ ਚੈੱਕ ਕਰਨ ਲਈ ਭੇਜਿਆ।
ਯਾਨੀ ਕਿ ਸੀਨੀਅਰ ਟੀਮਾਂ ਯਾਨੀ ਕਿ ਆ ਰਹੀਆਂ, ਦੇਖ ਰਹੀਆਂ।
ਹਾਂਜੀ, ਜਾ ਰਹੀਆਂ, ਬਟ ਸਾਡੇ ਮੁੰਡੇ ਵੀ ਦੋ ਤਿੰਨ ਵਾਰੀ ਗਏ, ਬਟ ਉੱਥੇ ਫਸਟ ਏਡ ਜਿੰਨੀ ਦੇ ਸਕਦੇ ਸੀ ਉਹ ਦੇ ਦਿੱਤੀ। ਜਦ ਤੱਕ ਅਸੀਂ ਕੁਛ ਉਹਦੀ ਚੀਜ਼ ਨੂੰ ਚੈੱਕ ਹੀ ਨਹੀਂ ਕਰਾਂਗੇ, ਸਾਨੂੰ ਉੱਥੇ ਸਾਡੇ ਮੁੰਡੇ ਨੇ ਉਹਨਾਂ ਨੂੰ ਚੈੱਕ ਨਹੀਂ ਕਰ ਦਿੱਤੀ ਗੱਡੀ, ਕਹਿੰਦੇ ਆਪਾਂ ਚੈੱਕ ਨਹੀਂ ਕਰਨ ਦੇਣੀ ਗੱਡੀ, ਇੱਦਾਂ ਠੀਕ ਕਰ ਦਿਓ। ਕੋਈ ਵੀ ਚੀਜ਼ ਕਿਤੇ ਹਸਪੀਟਲ ਵੀ ਜਾਵਾਂਗੇ ਤਾਂ ਆਪਾਂ ਨੂੰ ਟਰੀਟਮੈਂਟ ਕਰਨਾ ਹੀ ਪਏਗਾ ਨਾ। ਕੋਈ ਵੀ ਚਾਹੁੰਦਾ ਨਹੀਂ ਕਿ ਉਹਦਾ ਕੋਈ ਫਾਲਟ ਆਵੇ। ਜੇ ਫਾਲਟ ਆਇਆ ਤਾਂ ਸਾਡੀ ਟੀਮ ਪੂਰੀ ਪੂਰੇ ਗਰੁੱਪ ਬੈਠਾ ਉਹਨੇ ਕੰਮ ਕਰਨ ਲਈ, ਠੀਕ ਆ।
ਇੱਕ ਉਹ ਕਹਿੰਦੇ ਵੀ ਕੋਈ ਹੈਗੇ ਹਰਪ੍ਰੀਤ ਜੀ, ਕਹਿੰਦੇ ਉਹਨਾਂ ਨਾਲ ਗੱਲ ਕੀਤੀ ਮੈਨੇਜਰ ਤੇ ਉਹ ਕਹਿੰਦੇ ਵੀ ਤੁਹਾਨੂੰ ਗੱਡੀ ਦੇ ਕੇ ਮੈਂ ਪਛਤਾ ਰਿਹਾ, ਕਹਿੰਦੇ ਸਾਡੇ ਕੋਲ ਰਿਕਾਰਡਿੰਗ ਵੀ ਹੈਗੀ।
ਨਹੀਂ, ਦੇਖੋ ਸਾਨੂੰ ਦੇਖੋ ਉਹਨਾਂ ਨੇ ਫੋਨ 'ਤੇ ਗੱਲ ਕਰਦੇ, ਸਾਡੇ ਸਾਹਮਣੇ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੋਈ। ਬਟ ਕੋਈ ਵੀ ਇੱਦਾਂ ਗੱਲ ਕਰ ਨਹੀਂ ਸਕਦਾ, ਕਿਉਂਕਿ ਅਸੀਂ ਇੱਕ ਦਿਨ ਇਕੱਲੇ ਇਸ ਕਸਟਮਰ ਨਾਲ ਥੋੜ੍ਹਾ ਨਾ ਡੀਲ ਕਰਨਾ, ਅਸੀਂ ਪੂਰੇ ਪੂਰੇ ਗਰੁੱਪ ਡੀਲ ਕਰਨਾ। ਸਾਡੀ ਪੂਰੀ ਪੰਜਾਬ ਵਿੱਚ ਸਾਡੀ ਕੰਪਨੀ ਆ, ਅਸੀਂ ਤਾਂ ਇਹ ਜੇ ਅਗਰ ਕਸਟਮਰ ਅਸੀਂ ਇਸ ਬਿਹੇਵ ਨਾਲ ਬੋਲਾਂਗੇ ਤਾਂ ਸਾਡਾ ਕਿੱਦਾਂ ਕੰਮ ਕਾਰੋਬਾਰ ਚੱਲੇਗਾ ਜੀ?
ਮਤਲਬ ਇਹਨਾਂ ਨਾਲ ਹੁਣ ਤੁਸੀਂ ਕਰ ਰਹੇ ਹੋ ਸੰਪਰਕ?
ਅਸੀਂ ਤਾਂ ਰਿਕੁਐਸਟ ਕਰ ਰਹੇ ਹਾਂ ਕਿ ਗੱਡੀ ਸਾਨੂੰ ਗੱਡੀ ਦਿਓ, ਅਸੀਂ ਕੰਮ ਕਰੀਏ, ਅਸੀਂ ਕੰਮ ਕਰਕੇ ਜਾਈਏ। ਆਪਾਂ ਜੇ ਤੁਸੀਂ ਜਾਣ ਲੱਗੇ ਸਾਡੇ ਕੋਲ ਲਿਖਾ ਕੇ ਲਿਖ ਕੇ ਜਾਣਾ ਹੈ, ਕੋਈ ਸ਼ੋਰਟੀ ਲਿਖਣੀ ਹੈ, ਆਪਾਂ ਲਿਖਦੇ ਅਸੀਂ ਸੈਟਿਸਫਾਈ ਹਾਂ, ਤੁਸੀਂ ਸੈਟਿਸਫਾਈ ਹੋ ਜਾਓ, ਤੁਸੀਂ ਸਾਨੂੰ ਸੈਟਿਸਫਾਈ ਨੋਟ ਤਾਂ ਦੇ ਦਿਓ।